ਕੱਲ੍ਹ ਦੀ ਗੱਲ ਕੀਤੀ ਜਾਵੇ, ਜਿਹੜਾ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਦੇ ਉੱਪਰ ਹਮਲਾ ਹੋਇਆ ਹੈ, ਗੋਲੀ ਚਲਾਈ ਗਈ ਹੈ। ਕੱਲ੍ਹ ਕੁਝ ਹੋਰ ਬਿਆਨ ਆ ਰਿਹਾ ਸੀ ਕਿ ਮਜੀਠੀਆ ਸਾਹਿਬ ਕੁਝ ਹੋਰ ਬਿਆਨ ਦੇ ਰਹੇ ਨੇ ਕੀ?
ਨਹੀਂ, ਵੇਖੋ, ਉਹਦੇ ਬਾਰੇ ਮਾਨ ਸਾਹਿਬ ਨੇ ਬੋਲਦਿਆਂ ਵੀ ਸਟੇਜ ਤੇ ਗੱਲ ਕਹੀ ਆ ਕਿ ਜਦੋਂ ਬਹੱਤਰ ਸਾਲ ਦੇ ਇੱਕ ਬੁੱਢੇ ਨੂੰ ਵੀ ਦੁਬਾਰਾ ਹਥਿਆਰ ਚੁੱਕਣੇ ਪੈ ਜਾਣ ਤੇ ਸਟੇਟ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਲੋਕ ਨਾ ਖੁਸ਼ ਨੇ। ਔਰ ਖਾਸ ਤੌਰ ਦੇ ਉੱਤੇ ਇੱਕ ਜਿਹੜਾ ਉਹਨਾਂ ਸੁਨੇਹਾ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨਿਆ ਹੋਵੇ ਕਿ ਉਹਨਾਂ ਕੋਲੋਂ ਗਲਤੀ। ਇੱਥੇ ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੁੰਦਾ। ਪਿਛਲੇ ਸਮਿਆਂ ਦੇ ਵਿੱਚ ਕੀ ਹੈ ਕਿ ਜਿਹੜਾ ਜਿਹੜਾ ਬੰਦਾ ਇਸ ਗੱਲ ਨੂੰ ਨਹੀਂ ਸੀ, ਮਤਲਬ ਜਿਹੜਾ ਬੰਦਾ ਇਹਨੂੰ ਖੁੱਲ੍ਹ ਕੇ ਕਹਿੰਦਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਸਭ ਕੁਝ ਹੋਇਆ, ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਵੀ ਫਾਰਗ ਕੀਤਾ ਗਿਆ। ਪੰਜ ਪਿਆਰੇ ਸਾਹਿਬਾਨ ਸਾਡੇ ਵਿੱਚ ਸੀ, ਉਹਨਾਂ ਨੂੰ ਵੀ ਇਸੇ ਮੁੱਦੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਛੁੱਟੀ ਦਿੱਤੀ ਗਈ। ਉਹ ਸਾਰੇ ਸੱਚ ਸਾਬਤ ਹੋਏ ਨੇ। ਜਿਹੜੇ ਪਿਛਲੇ ਦਸ ਸਾਲਾਂ ਤੋਂ ਪੰਥਕ ਜਥੇਬੰਦੀਆਂ ਵਾਰ-ਵਾਰ ਕਹਿ ਰਹੀਆਂ ਸੀ, ਉਹ ਸਾਰਾ ਕੁਝ ਸੱਚ ਸਾਬਤ ਹੋਇਆ। ਔਰ ਉਹ ਸੱਚ ਖੁਦ ਉਸ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਦੇ ਸਨਮੁਖ ਖੜੇ ਹੋ ਕੇ ਮੰਨਿਆ ਕਿ ਹਾਂ, ਸਾਡੇ ਕੋਲੋਂ ਆਹ ਆਹ ਗਲਤੀਆਂ ਹੋਈਆਂ ਨੇ ਤੇ ਫਿਰ ਉਹਨਾਂ ਨੂੰ ਰੈਕਟੀਫਾਈ ਕਰਨਾ ਪਏਗਾ। ਔਰ ਕਿਸੇ ਇੱਕ ਬੰਦੇ ਨੇ ਐਕਟ ਕੀਤਾ, ਉਹ ਇਸ ਗੱਲ ਨੂੰ ਮੰਨ ਸਕਦਾ ਕਿ ਉਹ ਹੋ ਸਕਦਾ ਜਿਹੜੀ ਉਹਨਾਂ ਨੂੰ ਸਜ਼ਾ ਮਿਲੀ ਉਸ ਤੋਂ ਉਹ ਸੈਟੀਸਫਾਈ ਨਾ ਹੋਣ, ਪਰ ਸਮੂਹਕ ਮੈਸੇਜ ਇਹ ਸਾਡੀ ਪੰਥਕ ਲੋਕਾਂ ਵੱਲੋਂ ਜਾਂ ਸਾਡੀ ਧਾਰਮਿਕ ਲੀਡਰਸ਼ਿਪ ਨੂੰ ਔਰ ਇੰਡੀਅਨ ਸਟੇਟ ਨੂੰ ਇਹ ਜਾਂਦਾ ਆ ਕਿ ਇਹੋ ਜਿਹੇ ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਚਾਹੇ ਸਿੱਧੀ ਨਾ ਕਰਨ, ਪਰ ਉਹਨਾਂ ਦੀ ਪੁਸ਼ਤ ਪਨਾਹੀ ਕਰਨਗੇ, ਪੰਥ ਉਹਨਾਂ ਨੂੰ ਕਦੀ ਵੀ ਦੁਬਾਰਾ ਸਵੀਕਾਰ ਨਹੀਂ ਕਰੇਗਾ ਔਰ ਉਸ ਤਰੀਕੇ ਦੇ ਨਾਲ ਜਿਹੜੇ ਆ ਉਹ ਦੁਬਾਰਾ ਪੰਥ ਦੇ ਵਿੱਚ ਪੈਰ ਨਹੀਂ ਪਸਾਰ ਸਕਦੇ। ਸੋ ਉਹ ਇੱਕ ਮੈਸੇਜ ਉੱਥੋਂ ਦਿੱਤਾ ਗਿਆ ਆ। ਉਹਦੇ ਬਾਰੇ ਅੱਗੇ ਕੀ ਬਣਦਾ ਕੀ ਨਹੀਂ, ਉਹ ਬਾਅਦ ਦੀ ਗੱਲ ਆ, ਪਰ ਜਿਸ ਤਰੀਕੇ ਦੇ ਨਾਲ ਇੱਕ ਅਕਾਲੀ ਆਗੂ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹਨਾਂ ਨੇ ਚੁਣਿਆ ਹੋਇਆ ਪਠਾਨਕੋਟ ਦਾ, ਉਹਨਾਂ ਮਗਰੋਂ ਹਮਲਾ ਕਰਕੇ ਭਾਈ ਨਰਾਇਣ ਸਿੰਘ ਚੌੜੇ ਦੀ ਪੱਗ ਲਾਹੀ ਆ, ਉਹਦੇ ਬਾਰੇ ਅਕਾਲ ਤਖਤ ਸਾਹਿਬ ਨੂੰ ਸਪਸ਼ਟ ਸਟੈਂਡ ਲੈਣਾ ਚਾਹੀਦਾ, ਕਿਉਂਕਿ ਸਾਡੇ ਵਿੱਚ ਤਾਂ ਇਹ ਕਿਹਾ ਜਾਂਦਾ ਕਿ ਪੱਗ ਦੁਸ਼ਮਣ ਦੀ ਵੀ ਨਹੀਂ ਲਾਹੀ ਜਾਂਦੀ, ਤੇ ਤੁਸੀਂ ਆਪਣੇ ਹੀ ਇੱਕ ਬੰਦੇ ਤੇ ਜਿਹਦੀ ਇੱਕ ਡਾਈਸੈਂਟ ਵੌਇਸ ਹੋਵੇ ਉਹਦੀ ਤੁਸੀਂ ਪੱਗ ਲਾਹੋ, ਇਹ ਕਦੇ ਸਵੀਕਾਰ ਨਹੀਂ ਕੀਤਾ ਜਾਣਾ ਚਾਹੀਦਾ।
ਮਾਨ ਸਾਹਿਬ, ਇਹ ਕਿਹਾ ਜਾ ਰਿਹਾ ਸੀਗਾ ਦਲ ਖਾਲਸਾ ਨਾਲ ਸੰਬੰਧਿਤ ਹੈ ਨਰਾਇਣ ਸਿੰਘ ਜੀ।
ਦੇਖੋ, ਹਰ ਬੰਦਾ ਜਿਹੜਾ ਖਾਲਿਸਤਾਨੀ ਵਿਚਾਰਧਾਰਾ ਦੇ ਨਾਲ ਆ, ਉਹ ਸਾਡਾ ਸੰਗੀ ਸਾਥੀ ਆ। ਪਿਛਲੇ ਚਾਲੀ ਸਾਲਾਂ ਤੋਂ ਉਹ ਸਾਡੇ ਨਾਲ ਆ ਰਿਹਾ। ਭਾਜੀ ਕੰਵਰਪਾਲ ਮੇਰੇ ਨਾਲ ਖੜੇ ਨੇ, ਮਾਨ ਸਾਹਿਬ ਖੜੇ ਨੇ। ਇਹ ਲਗਾਤਾਰ ਇਹਨਾਂ ਜੇਲ੍ਹਾਂ ਵੀ ਇਕੱਠਿਆਂ ਕੱਟੀਆਂ ਨੇ, ਸੰਘਰਸ਼ ਇਕੱਠਿਆਂ ਲੜਿਆ ਆ। ਉਹ ਅਕਾਲ ਫੈਡਰੇਸ਼ਨ ਦੀ ਅਗਵਾਈ ਕਰ ਰਹੇ ਸੀ ਇਸ ਟਾਈਮ। ਸਾਡੇ ਪ੍ਰੋਗਰਾਮਾਂ ਚ ਆਉਂਦੇ ਜਾਂਦੇ ਸੀਗੇ, ਹੋਰ ਪ੍ਰੋਗਰਾਮਾਂ 'ਚ ਸਾਰਿਆਂ ਚ ਆਉਂਦੇ ਜਾਂਦੇ ਆ। ਸੋ ਸਾਡੀ ਉਹਨਾਂ ਦੇ ਨਾਲ ਸਾਂਝ ਸੀ, ਹੈ ਤੇ ਰਹੇਗੀ।